ਅੱਜ ਸਵੇਰੇ ਇਹ ਸੋਚ ਕੇ ਕਿ ਦੁਪਹਿਰ ਵੇਲੇ ਫ੍ਰੀ ਰਹਾਂਗੀ, ਤਾਂ ਮੈਂ ਸਵੇਰੇ ਹੀ ਦੁਪਹਿਰ ਵਾਸਤੇ ਰੋਟੀਆਂ ਪਕਾ ਲਈਆਂ। ਦੁਪਹਿਰ ਆਈ ਤਾਂ ਬੱਚੇ ਕਹਿੰਦੇ ਕਿ ਅਸੀਂ ਤਾਂ ਜੀ pizza ਖਾਣਾ ਹੈ, ਤਾਂ ਫਿਰ ਮੈਂ ਉਹਨਾਂ ਬਚੀਆਂ ਰੋਟੀਆਂ ਦਾ ਹੀ pizza ਤਿਆਰ ਕਰ ਲਿਆ। ਕਿਵੇਂ ਤਿਆਰ ਕੀਤਾ, ਆਜੋ ਤੁਹਾਨੂੰ ਵੀ ਦੱਸਦੀ ਹਾਂ। ਉਹਦੇ ਲਈ ਮੈਂ ਇੱਥੇ ਇੱਕ ਰੋਟੀ ਦੇ ਉੱਪਰ ਮੋਜ਼ਰੇਲਾ ਚੀਜ਼ ਲਗਾ ਦਿੱਤੀ। ਚੀਜ਼ ਬੱਚਿਆਂ ਨੂੰ ਵੀ ਬਹੁਤ ਜ਼ਿਆਦਾ ਪਸੰਦ ਹੁੰਦਾ, ਇਸ ਲਈ ਇਹਨੂੰ ਚੰਗੀ ਤਰ੍ਹਾਂ ਲਗਾ ਕੇ ਫੈਲਾ ਲੈਣਾ ਤੇ ਇਹਦੇ ਲਈ ਆਪਾਂ ਬੇਸ ਤਿਆਰ ਕਰਨਾ। ਜਦੋਂ ਆਪਾਂ ਇਹਦੇ ਉੱਤੇ ਫੈਲਾ ਲਵਾਂਗੇ ਤੇ ਇਹਦੇ ਉੱਪਰ ਦੂਸਰੀ ਰੋਟੀ ਲਗਾਵਾਂਗੇ, ਤਾਂ ਫਿਰ ਆਪਣਾ ਮੋਟਾ ਬੇਸ ਤਿਆਰ ਹੋਏਗਾ। ਦੂਸਰੀ ਰੋਟੀ ਨੂੰ ਉੱਪਰ ਲਗਾ ਕੇ ਇਹਨੂੰ ਆਪਾਂ ਹਲਕੇ ਹੱਥਾਂ ਨਾਲ ਦਬਾ ਦਿਆਂਗੇ ਤੇ ਲਓ ਜੀ, ਬੇਸ ਤਿਆਰ ਹੋ ਗਿਆ ਪੀਜ਼ੇ ਲਈ। ਤੇ ਹੁਣ ਇਹਦੇ ਉੱਪਰ pizza ਸੌਸ ਲਗਾ ਦਿਆਂਗੇ। ਤੁਸੀਂ ਟਮਾਟੋ ਸੌਸ ਵੀ ਲਗਾ ਸਕਦੇ ਹੋ, ਪਰ pizza ਸੌਸ ਜ਼ਿਆਦਾ ਸਵਾਦ ਲੱਗਦੀ ਹੈ ਪੀਜ਼ੇ ਦੇ ਉੱਪਰ। ਤੇ ਹੁਣ ਇਹਦੇ ਉੱਪਰ ਆਪਾਂ ਲਗਾਵਾਂਗੇ ਮੋਜ਼ਰੇਲਾ ਚੀਜ਼ ਤੇ ਚੀਜ਼ ਨੂੰ ਚੰਗੀ ਤਰ੍ਹਾਂ ਫੈਲਾ ਲਵਾਂਗੇ। ਤੇ ਇਸ ਤੋਂ ਬਾਅਦ ਆਪਾਂ ਸਬਜ਼ੀਆਂ ਲਗਾਵਾਂਗੇ। ਤੇ ਸਬਜ਼ੀਆਂ ਵਿੱਚ ਇੱਥੇ ਮੈਂ ਸ਼ਿਮਲਾ ਮਿਰਚ, ਪਿਆਜ਼ ਤੇ ਟਮਾਟਰ ਲਏ ਨੇ। ਤੁਹਾਡੇ ਕੋਲ ਜਿਹੜੀਆਂ ਵੀ ਸਬਜ਼ੀਆਂ ਹੋਈਆਂ, ਤੁਸੀਂ ਉਹ ਲਗਾ ਸਕਦੇ ਹੋ ਤੇ ਮੇਰੇ ਕੋਲ ਜਿਹੜੀਆਂ ਸੀ, ਮੈਂ ਉਹੀ ਲਗਾਈਆਂ ਨੇ। ਤੇ ਸ਼ਿਮਲਾ ਮਿਰਚ, ਪਿਆਜ਼ ਤੇ ਟਮਾਟਰ ਨੂੰ ਮੈਂ ਪਤਲਾ ਪਤਲਾ ਲੰਬਾ ਕੱਟ ਲਿਆ। ਤੁਸੀਂ ਆਪਣੇ ਹਿਸਾਬ ਨਾਲ ਇਹਨਾਂ ਦੇ ਪੀਸ ਕਰ ਸਕਦੇ ਹੋ ਤੇ ਆਪਣੇ ਹਿਸਾਬ ਨਾਲ ਪੀਜ਼ੇ ਨੂੰ ਡੈਕੋਰੇਟ ਕਰ ਲਓ। ਇਹ ਸਿਰਫ 5 ਮਿੰਟ ਦਾ ਕੰਮ ਹੈ ਜੇ ਤੁਹਾਡੇ ਕੋਲ ਰੋਟੀਆਂ ਪੱਕੀਆਂ ਹੋਈਆਂ ਪਈਆਂ ਨੇ। ਜੇ ਨਹੀਂ ਤਾਂ ਤੁਸੀਂ ਤਾਜ਼ੀਆਂ ਵੀ ਪਕਾ ਸਕਦੇ ਹੋ। ਕੋਈ ਇਹ ਜ਼ਰੂਰੀ ਨਹੀਂ ਕਿ ਤੁਸੀਂ ਬਹੀਆਂ ਰੋਟੀਆਂ ਹੀ ਲੈਣੀਆਂ ਨੇ। ਸਾਰੀਆਂ ਸਬਜ਼ੀਆਂ ਲਗਾ ਦਿੱਤੀਆਂ ਨੇ ਤੇ ਹੁਣ ਇਹਦੇ ਉੱਪਰ ਆਪਾਂ ਚਿੱਲੀ ਫਲੈਕਸ ਪਾ ਦਿਆਂਗੇ ਤੇ ਨਾਲ ਹੀ ਥੋੜਾ ਜਿਹਾ ਔਰਗੈਨੋ ਵੀ ਪਾਵਾਂਗੇ। ਤੇ ਇਸ ਤੋਂ ਬਾਅਦ ਇਹਦੇ ਉੱਪਰ ਆਪਾਂ ਮੋਜ਼ਰੇਲਾ ਚੀਜ਼ ਪਾ ਦੇਣਾ ਆਪਣੇ ਹਿਸਾਬ ਨਾਲ, ਕਿਉਂਕਿ ਮੇਰੇ ਬੱਚੇ ਬਹੁਤ ਪਸੰਦ ਕਰਦੇ ਨੇ ਤੇ ਮੈਂ ਬਹੁਤ ਸਾਰਾ ਚੀਜ਼ ਪਾਇਆ। ਹੁਣ pizza ਬੇਕ ਹੋਣ ਲਈ ਰੈਡੀ ਹੈ। ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਤੇ ਹੁਣ ਆਪਾਂ ਤਵੇ ਦੇ ਉੱਪਰ ਦੇਸੀ ਘਿਓ ਲਗਾ ਲਵਾਂਗੇ ਥੋੜਾ ਜਿਹਾ ਤੇ ਤਵੇ ਨੂੰ ਬਿਲਕੁਲ ਲੋ ਸੇਕ ਦੇ ਉੱਤੇ ਰੱਖਾਂਗੇ। ਤੇ ਹੁਣ ਇਹਦੇ ਉੱਪਰ ਆਪਾਂ pizza ਪਾ ਦੇਣਾ ਤੇ ਇਹਨੂੰ ਢੱਕ ਕੇ 2 ਤੋਂ 3 ਮਿੰਟ ਲਈ ਆਪਾਂ ਬੇਕ ਕਰਾਂਗੇ, ਬਿਲਕੁਲ ਲੋ ਸੇਕ ਤੇ। ਵਿੱਚ ਦੀ ਇੱਕ ਵਾਰ ਮੈਂ ਚੈੱਕ ਕਰ ਲਿਆ ਸੀ ਤੇ ਹੁਣ ਇਹ ਆਪਣਾ pizza ਰੈਡੀ ਹੈ। ਹੁਣ ਇਹਦੀ ਕਟਿੰਗ ਕਰ ਲੈਣੇ ਆ। ਤੇ ਲਓ ਜੀ, ਬਣ ਗਿਆ ਬਚੀਆਂ ਹੋਈਆਂ ਰੋਟੀਆਂ ਦਾ pizza. ਸੱਚ ਜਾਣਿਓ, ਇਹ ਬੱਚਿਆਂ ਨੂੰ ਬਹੁਤ ਪਸੰਦ ਆਇਆ ਤੇ ਨਾਲ ਹੀ ਬਚੀਆਂ ਹੋਈਆਂ ਰੋਟੀਆਂ ਦੀ ਵੀ ਵਰਤੋਂ ਹੋ ਗਈ। ਜੇ ਤੁਹਾਨੂੰ ਮੇਰੀ recipe ਪਸੰਦ ਆਈ ਤਾਂ ਲਾਈਕ ਜ਼ਰੂਰ ਕਰਨਾ ਤੇ ਇਸ ਤਰ੍ਹਾਂ ਦੀਆਂ ਹੋਰ ਵਧੀਆ ਵਧੀਆ ਰੈਸਪੀਜ਼ ਦੇ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ ਤੇ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਦਾ pizza ਬਣਾ ਕੇ ਜ਼ਰੂਰ ਖਵਾਉਣਾ ਤੇ ਜੇਕਰ ਉਹਨਾਂ ਨੂੰ ਪਸੰਦ ਆਇਆ ਤਾਂ ਵਾਪਸ ਆ ਕੇ ਕਮੈਂਟ ਜ਼ਰੂਰ ਕਰਨਾ। ਤੇ ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।